ਬੱਚਿਓ, ਤੁਹਾਨੂੰ ਪੈਰਾ ਪੜ੍ਹਾ ਦਿੱਤਾ ਗਿਆ ਹੈ। ਹੁਣ ਮੈਂ ਤੁਹਾਡੇ ਤੋਂ ਪ੍ਰਸ਼ਨ ਪੁੱਛਾਂਗਾ, ਤੁਸੀਂ ਉਹਨਾਂ ਦੇ ਆਨਸਰ ਦਿਓ। ਭਾਰਤ ਵਿੱਚ ਕਿੰਨੇ ਸੂਬੇ ਹਨ? ਪਹਿਲਾ 18, ਦੂਜਾ 3, ਤੀਜਾ 28, ਚੌਥਾ 5। ਰਾਵੀ।
ਅਠਾਈ।
ਵੈਰੀ ਗੁੱਡ। ਦੂਜਾ ਪ੍ਰਸ਼ਨ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸੂਬਾ ਪੰਜਾਬ ਦਾ ਗੁਆਂਢੀ ਸੂਬਾ ਨਹੀਂ ਹੈ? ਪਹਿਲਾ ਹਿਮਾਚਲ ਪ੍ਰਦੇਸ਼, ਦੂਜਾ ਹਰਿਆਣਾ, ਤੀਜਾ ਬਿਹਾਰ, ਚੌਥਾ ਰਾਜਸਥਾਨ। ਸਿਮਰਨ।
ਬਿਹਾਰ।
ਵੈਰੀ ਗੁੱਡ। ਤੀਜਾ ਪ੍ਰਸ਼ਨ, ਬਟਵਾਰਾ ਸ਼ਬਦ ਤੋਂ ਕੀ ਭਾਵ ਹੈ? ਪਹਿਲਾ ਵੰਡ, ਦੂਜਾ ਦਰਿਆ, ਤੀਜਾ ਸੁਮੇਲ, ਚੌਥਾ ਸੂਬਾ। ਜੋਬਨ।
ਵੰਡ।
ਵੈਰੀ ਗੁੱਡ। ਚੌਥਾ ਪ੍ਰਸ਼ਨ, ਪੰਜਾਬ ਦਾ ਖੇਤਰਫਲ ਲਗਭਗ ਕਿੰਨਾ ਹੈ? ਪਹਿਲਾ ਪੰਜਾਹ ਹਜ਼ਾਰ ਵਰਗ ਕਿਲੋਮੀਟਰ, ਦੂਜਾ ਪੰਜਾਹ ਹਜ਼ਾਰ ਕਿਲੋਮੀਟਰ, ਪ- ਤੀਜਾ ਪੰਜ ਹਜ਼ਾਰ ਕਿਲੋਮੀਟਰ, ਚੌਥਾ ਪੰਜ ਸੌ ਕਿਲੋਮੀਟਰ। ਮਨਜੋਤ।
ਪੰਜਾਹ ਹਜ਼ਾਰ ਕਿਲੋਮੀਟਰ।
ਨਹੀਂ ਮਨਜੋਤ, ਇਹ ਤੇਰਾ ਆਨਸਰ ਗਲਤ ਹੈ। ਇਹਦਾ ਆਨਸਰ ਪਹਿਲੀ ਹੈ, ਪੰਜਾਹ ਹਜ਼ਾਰ ਵਰਗ ਕਿਲੋਮੀਟਰ। ਬਹਿ ਜਾ। ਪੰਜਵਾਂ ਪ੍ਰਸ਼ਨ, ਸੋਹਣਿਆਂ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਡੈਸ਼ ਕਵਿਤਾ ਕਿਸ ਨੇ ਲਿਖੀ ਹੈ? ਪਹਿਲਾ ਭਾਈ ਵੀਰ ਸਿੰਘ ਨੇ, ਦੂਜਾ ਨਾਨਕ ਸਿੰਘ ਨੇ, ਤੀਜਾ ਫਿਰੋਜ਼ਦੀਨ ਸਰਫ ਨੇ, ਚੌਥਾ ਕਰਤਾਰ ਸਿੰਘ ਨੇ। ਮਹਿਕ।
ਫਿਰੋਜ਼ਦੀਨ ਸਰਫ ਨੇ।
Very good, thank you.